ਟਾਈਮ ਲੈਂਦਾ। ਇਹ ਬੜੀ ਇੱਕ ਇਨਸਟੈਂਟ ਚੀਜ਼ ਹੈ ਹਨਾ ਜੀ, ਬੜੀ ਛੇਤੀ ਜਿਹੜੀ ਹੈ ਆਪਾਂ ਲਿਜਾ ਕੇ ਰੱਖ ਦੀ ਤੇ ਚੱਲ ਗਿਆ।
ਇਹ ਇਹ ਕੱਚੀ ਜ਼ਿਆਦਾ ਬੈਟਰ ਤਾਂ ਇਹੀ ਹੈ ਜੀ, ਨੀਚੇ ਤੱਕ ਕੱਚੀ ਧਰਤੀ ਨੂੰ ਮਿਲੇ, ਲੈਵਲਡ ਹੋਵੇ, ਲੈਵਲਿੰਗ ਹੋਈ ਹੋਵੇ ਜਗ੍ਹਾ ਤਾਂ ਜੀ।
ਇਹਦੇ ਕਿੰਨਾ ਮਤਲਬ ਹੁਣ? ਹਾਂਜੀ, ਅੱਛਾ ਜੀ, ਅੱਛਾ ਜੀ, ਇਹ ਡੇਢ
ਇਹ ਮੈਟਸ ਨੇ ਜੀ, ਉਹ ਤਾਂ ਕਸਟਮਰ ਆਪਣਾ ਏਰੀਆ ਦਾ ਦੱਸਦਾ ਕਿ ਮੈਨੂੰ ਦਸ ਬਾਈ ਵੀਹ ਫੁੱਟ ਦਾ ਹੈ ਮੇਰੇ ਤੇ ਲੱਗਦਾ।
ਹਾਂਜੀ, ਅੱਛਾ।
ਬੜੀ ਅੱਛੀ ਰਾਇਲ ਲੁੱਕ ਦਿੰਦਾ ਇਹ ਪਾਮ।
ਹੁਣ ਜਿਵੇਂ ਹਾਂਜੀ, ਇਹ ਜਿਵੇਂ ਕਿਸੇ ਨੇ ਲਗਾਉਣਾ ਹੈ ਜੀ, ਇਹ ਇਸ ਤਰ੍ਹਾਂ ਹੀ ਮਤਲਬ ਇਸ ਤਰ੍ਹਾਂ ਆਪਾਂ ਪੁੱਟ ਕੇ ਇਸ ਤਰ੍ਹਾਂ ਹੀ ਲਗਾ ਸਕਦੇ ਹਾਂ ਜੀ।
ਹਾਂਜੀ
ਤੁਸੀਂ ਵੇਖ ਕੇ ਤੁਹਾਨੂੰ ਇੱਕ ਇੱਕ ਨਾਮ ਦੱਸੀ ਜਾਂਦੇ ਹਨਾ ਜੀ, ਤੇ ਆਪਾਂ ਕਵਰ ਕਰ ਲੈਂਦੇ ਹਾਂ ਜੀ।
ਹਾਂਜੀ।
ਆਹ ਇਹਦਾ ਕਲਰ ਬਹੁਤ ਪਿਆਰਾ ਜੀ, ਥੋੜਾ ਸਿਲਵਰੀ ਟੱਚ ਦੇ ਵਿੱਚ ਇਹ ਇਹ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ ਜੀ।
ਇਹਨੂੰ
ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਇੱਕ ਬੜੀ ਸਪੈਸ਼ਲ ਚੀਜ਼ ਵਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਆਊਗੀ ਜੀ ਗ੍ਰੀਨਰੀ, ਗ੍ਰੀਨਰੀ ਵਾਲਾ ਘਾਹ, ਜਿਹੜਾ ਕਿ ਆਪਾਂ ਤੁਰਤ ਪੈਰ ਔਨ the support ਲਿਆ ਕੇ ਵਿਛਾ ਸਕਦੇ ਹਾਂ, ਜਿਹੜਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਜੀ ਮੈਟ ਵਾਲਾ ਘਾਹ। ਇਹ ਕੋਈ ਬਨਾਵਟੀ ਘਾਹ ਨਹੀਂਗਾ ਜੀ, ਇਹ ਮਤਲਬ ਓਰੀਜਨਲ ਨੈਚੁਰਲੀ ਘਾਹ ਹੁੰਦਾ, ਜਿਹਦੇ ਬਾਰੇ ਤੁਹਾਨੂੰ ਅੱਜ ਵਿਖਾਵਾਂਗੇ ਤੇ ਨਾਲੇ ਦੱਸਾਂਗੇ ਵੀ ਇਹਦੀ ਕੀ ਕੁਆਲਿਟੀ ਹੁੰਦੀ ਆ, ਕਿਸ ਤਰ੍ਹਾਂ ਆਪਾਂ ਇਹਨੂੰ ਵਰਤ ਸਕਦੇ ਹਾਂ ਤੇ ਕਿੱਦਾਂ ਮਤਲਬ ਆਪਾਂ ਆਪਣਾ ਜਿਹੜੇ ਘਰ ਦੇ ਵਿੱਚ ਗ੍ਰੀਨਰੀ ਲੈ ਕੇ ਆ ਸਕਦੇ ਹਾਂ। ਤੇ ਨਾਲੇ ਤੁਹਾਨੂੰ ਕੁਝ ਇੱਧਰ ਪਲਾਂਟਸ ਨੇ, ਪੌਦੇ ਨੇ, ਉਹ ਵੀ ਦਿਖਾਵਾਂਗੇ। ਬਸ ਇਹ ਆ ਵੀ ਵਲੌਗ ਦੇ ਐਂਡ ਤੱਕ ਬਣੇ ਰਹੋ। ਵਲੌਗ ਹਰੇਕ ਦੇ ਵਿੱਚ ਜਿਹੜੀ ਆਪਣੀ ਕੋਈ ਨਾ ਕੋਈ ਇਨਫੋਰਮੇਸ਼ਨ ਹੁੰਦੀ ਹੈ ਜੀ ਤੁਹਾਡੇ ਲੋੜੀਂਦੀ, ਤੇ ਮਤਲਬ ਵਿੱਚ ਇੰਟਰਸਟ ਨਾ ਤੋੜਿਆ ਕਰੋ, ਵਲੌਗ ਸਾਰਾ ਦੇਖਿਆ ਕਰੋ। ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੇ ਇੱਥੋਂ ਦੇ ਓਨਰ ਨੇ ਸਾਡੇ ਭਾਈ ਸਾਹਿਬ, ਭਾਈ ਸਾਹਿਬ ਜ਼ਫਰ ਭਾਜੀ, ਉਹਨਾਂ ਨਾਲ ਮੁਲਾਕਾਤ ਕਰਦੇ ਹਾਂ ਜੀ। ਹੋਰ ਜੀ ਭਾਜੀ?
ਹੋਰ ਠੀਕ ਹੋ ਜਗਜੀਤ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਹਾਂਜੀ,
thank you ਭਾਈ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਟਾਈਮ ਦਿੱਤਾ ਜੀ ਅੱਜ, ਹਾਂਜੀ, ਇੰਟਰੋਡਿਊਸ ਕਰਾਉਣ ਵਾਸਤੇ ਆਪਣਾ ਗਰਾਸ ਜੀ।
ਬਿਲਕੁਲ ਜੀ।
ਤੇ ਮੈਂ ਚਾਹਾਂਗਾ ਭਾਜੀ ਸਭ ਤੋਂ ਪਹਿਲਾਂ ਜਾਣਨਾ ਜੀ, ਜਿਹੜਾ ਆਪਣੇ ਉਹ ਸਾਹਮਣੇ ਬਾਈ ਹਰੀ ਕਰ ਰਹੇ ਨੇ ਕਟਿੰਗ ਗਰਾਸ ਦੀ ਜੀ, ਦਿਖਾਓ ਮਾੜਾ ਜਿਹਾ ਉਧਰ ਜੀ, ਉਹ ਉਹ ਗਰਾਸ ਬਾਰੇ ਦੱਸੋ, ਕਿਉਂਕਿ ਅੱਜ ਕੱਲ੍ਹ ਨਾ ਬੜਾ ਟ੍ਰੈਂਡ ਦੇ ਵਿੱਚ ਚੱਲਦਾ ਹੈਗਾ ਜੀ।
ਹਾਂਜੀ ਹਾਂਜੀ।
ਲੋਕੀ ਅੱਜ ਕੱਲ੍ਹ ਲੋਕ ਵਿਹਲੇ ਨਹੀਂ ਹੈਗੇ, ਕੋਈ ਡਿਊਟੀ ਮੈਨ ਹੈ ਹਨਾ, ਜਿਵੇਂ ਕੇਅਰ ਨਹੀਂ ਕਰ ਸਕਦੇ, ਜਾਂ ਆਪਾਂ ਘਾਹ ਜਦੋਂ ਬੀਜਦੇ ਹਾਂ ਤਾਂ ਗਰੋ ਹੋਣ ਲੱਗਿਆ ਟਾਈਮ ਲੈਂਦਾ। ਇਹ ਬੜੀ ਇੱਕ ਇਨਸਟੈਂਟ ਚੀਜ਼ ਹੈ ਹਨਾ ਜੀ, ਬੜੀ ਛੇਤੀ ਜਿਹੜੀ ਹੈ ਆਪਾਂ ਲਿਜਾ ਕੇ ਰੱਖ ਦੀ ਤੇ ਚੱਲ ਗਿਆ।
ਇਹ
ਇਹਦੇ ਬਾਰੇ ਸਾਨੂੰ ਇੰਟਰੋਡਿਊਸ ਕਰਾਓ ਜੀ।
ਇਹ ਇੰਸਟੈਂਟ ਇਹ ਇੰਸਟੈਂਟ ਹੈ ਜੀ, ਇਹ ਮੈਟਸ ਬਣ ਰਹੀਆਂ ਨੇ ਗਰਾਸ ਦੀਆਂ।
ਹਾਂਜੀ ਹਾਂਜੀ,
ਇਹਨੂੰ ਆਪਾਂ ਇੱਕ ਬਾਈ ਤਿੰਨ ਫੁੱਟ ਦੀਆਂ ਮੈਟਸ ਬਣਾ ਰਹੇ ਹਾਂ ਆਪਾਂ।
ਅੱਛਾ ਜੀ, ਇੱਕ ਬਾਏ ਤਿੰਨ ਫੁੱਟ ਦੀਆਂ।
ਹਾਂਜੀ, ਇਹਦੀ ਪੂਰੀ ਚੌਰਸ ਮੈਟ ਹੁੰਦੀ ਹੈ।
ਹਾਂਜੀ ਹਾਂਜੀ,
ਇਹਨੂੰ ਬਸ ਜਾ ਕੇ ਆਪਾਂ ਸਪਰੈਡ ਕਰ ਦੇਣਾ ਜਿਸ ਥਾਂ ਤੇ ਆਪਾਂ ਗਰਾਸ ਚਾਹੁੰਦੇ ਹਾਂ, ਤੇ ਤੁਰੰਤ ਇਹ ਇਫੈਕਟ ਦੇ ਦਿੰਦਾ, ਕਿਸੇ ਨੂੰ ਅਰਜੈਂਸੀ ਹੋਵੇ।
ਅੱਛਾ ਜੀ, ਓਕੇ ਜੀ, ਚਾਨੇ, ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ ਭਾਜੀ, ਇਹ ਜਿਵੇਂ ਹੁਣ ਆ ਆਪਾਂ ਦੇਖ ਰਹੇ ਹਾਂ, ਨੇੜੇ ਲਿਆਓ ਮਾੜਾ ਜਿਹਾ। ਆਹ ਦੇਖੋ, ਜਿਵੇਂ ਦੇਖ ਰਹੇ ਹਾਂ, ਆਹ ਵੇਖੋ, ਇੱਥੇ ਤਕਰੀਬਨ ਦੋ ਕੁ ਇੰਚ ਜਿਹੜੀ ਆ ਮਿੱਟੀ ਆ ਥੱਲੇ ਹਨਾ ਜੀ, ਮਿੱਟੀ ਦੀ ਜਿਹੜੀ ਆ ਪਰਤ ਚੜੀ ਹੋਈ ਹੈ ਮੋਟੀ।
ਹਾਂਜੀ,
ਇਹ ਦਿਖਾਇਓ ਮਾੜਾ ਜਿਹਾ ਖੋਲ ਕੇ ਜੀ। ਆਹ ਲਓ ਦੇਖੋ ਜੀ, ਇਹ ਆਹ ਲਓ, ਇਹ ਜਿਵੇਂ ਆਪਣੇ ਮੈਟ ਨਹੀਂ ਹੁੰਦਾ ਜੀ ਪੈਰ ਪੂੰਝਣ ਵਾਸਤੇ ਆਪਾਂ ਘਰਾਂ ਦੇ ਵਿੱਚ ਲਗਾਉਂਦੇ ਆ ਰੂਮਸ ਦੇ ਅੱਗੇ ਜਾਂ ਐਂਟਰੀ ਦੇ, ਇਹ ਪੂਰਾ ਸੇਮ ਉਵੇਂ ਮੈਟ ਹੈ ਜੀ।
ਇਹ ਪੂਰਾ ਮੈਟ ਹੈ ਜੀ, ਰੈਡੀ ਰੈਡੀਮੇਡ ਮੈਟ ਹੈ। ਬਸ ਆਪਾਂ ਜਾ ਕੇ ਵਿਛਾ ਦੇਣਾ ਜੀ ਇਹਨੂੰ।
ਹਾਂਜੀ, ਲਓ ਜੀ, ਇਹ ਹੈਗਾ ਜੀ ਮੈਟ, ਇਹ ਤੁਸੀਂ ਦੇਖ ਲਿਆ। ਤੇ ਭਾਜੀ ਮੈਂ ਪੁੱਛਣਾ ਚਾਹੁੰਦਾ, ਜਿਵੇਂ ਇਹਦੇ ਥੱਲੇ ਦੋ ਇੰਚ ਦੀ ਪਰਤ ਹੈ ਹਨਾ ਜੀ ਮਿੱਟੀ ਦੀ, ਤੇ ਇਹ ਜਦੋਂ ਆਪਾਂ ਲਿਜਾ ਕੇ ਕਿਤੇ ਰੱਖਣਾ ਹੈ ਆਪਣੇ ਬਗੀਚੇ ਦੇ ਵਿੱਚ ਕਹਿ ਲਓ, ਕਿਸੇ ਨੇ ਵੀ ਗਾਰਡਨ ਦੇ ਵਿੱਚ ਰੱਖਣਾ, ਤੇ ਉਹਦੇ ਵਿੱਚ ਥੱਲੇ ਪੱਕਾ ਥਾਂ ਤਾਂ ਨਹੀਂ ਹੋਣਾ ਚਾਹੀਦਾ, ਕੱਚਾ ਥਾਂ ਕਿੰਨਾ ਹੋਣਾ ਚਾਹੀਦਾ, ਕਿੰਨੀ ਮਟਾਈ, ਕਿੰਨਾ ਮਤਲਬ ਹੁਣ?
ਹਾਂਜੀ ਹਾਂਜੀ ਕੱਚੀ ਜ਼ਿਆਦਾ ਬੈਟਰ ਤਾਂ ਇਹੀ ਹੈ ਜੀ, ਨੀਚੇ ਤੱਕ ਕੱਚੀ ਧਰਤੀ ਨੂੰ ਮਿਲੇ, ਲੈਵਲਡ ਹੋਵੇ, ਲੈਵਲਿੰਗ ਹੋਈ ਹੋਵੇ ਜਗ੍ਹਾ ਦੇ ਉੱਥੇ ਜਾ ਕੇ ਬਸ ਆਪਾਂ ਇਹਨੂੰ ਐਵੇਂ ਹੀ ਰੱਖ ਦੇਣਾ, ਪਾਣੀ ਲਾ ਦੇਣਾ, ਇਸ ਦੀ ਆਪਣੇ ਆਪ ਜੜ੍ਹਾਂ ਆ ਜਾਣੀਆਂ ਨੇ ਜੀ, ਜੜ੍ਹਾਂ ਡਿਵੈਲਪ ਹੋ ਜਾਣਗੀਆਂ ਤੇ ਘਾਹ ਬਹੁਤ ਅੱਛਾ ਚੱਲਦਾ ਜੀ ਇੰਸਟੈਂਟ।
ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਓਕੇ ਜੀ, ਅੱਛਾ ਜੀ। ਤੇ ਇਹਦੀ ਲਾਈਫ ਦੀ ਗੱਲ ਕਰੀਏ, ਕਿੰਨਾ ਚਿਰ ਮਤਲਬ ਇਹ ਇਸ ਤਰ੍ਹਾਂ ਹੀ ਹਰਿਆ ਭਰਿਆ ਰਹਿੰਦਾ? ਜਿਵੇਂ ਹੁਣ ਅੱਗੇ ਅੱਗੇ ਹੋਰ ਡੇਢ ਦੋ ਮਹੀਨੇ ਤੱਕ ਸਿਆਲ ਦਾ ਪਹਿਰ ਜਿਵੇਂ ਪੈ ਜਾਣਾ ਜੀ,
ਸਰਦੀ 'ਚ ਥੋੜਾ ਥੋੜਾ ਬਹੁਤ ਕਲਰ ਥੋੜਾ ਪੀਲੇਪਨ ਤੇ ਆ ਜਾਂਦਾ, ਪਰ ਉਹ ਕੋਈ ਉਹ ਤਾਂ ਨਾਰਮਲ ਗੱਲ ਹੈ ਘਾਹ ਵਾਸਤੇ, ਉਹ ਆ ਹੀ ਜਾਂਦਾ।
ਪੀਲੇ ਪਾ। ਹਾਂਜੀ, ਉਹ ਨੈਚੁਰਲੀ ਹੈਗਾ ਜੀ।
ਅੱਜ ਕੱਲ੍ਹ ਹੁਣ ਜਿਵੇਂ ਬਰਸਾਤਾਂ ਲੰਘ ਕੇ ਹਟੀਆਂ, ਦੇਖੋ ਕਿੱਡੀ ਸ਼ਾਈਨ ਕਰ ਰਿਹਾ।
ਹਾਂਜੀ ਹਾਂਜੀ, ਉਹ ਦੇਖੋ, ਹਾਂਜੀ, ਪੂਰਾ ਗ੍ਰੀਨ ਹੈ ਜੀ, ਬਿਲਕੁਲ ਬਿਲਕੁਲ ਜੀ।
ਇਸ ਇਸ ਟਾਈਮ ਦਾ ਕਲਰ ਹੋਰ ਹੈ ਜੀ, ਆਪਣਾ ਸਿਆਲ ਦਾ ਥੋੜਾ ਕੁਝ ਪੈਂਦਾ ਹੀ ਉਹਨਾਂ ਕੁ ਤਾਂ ਇੰਪੈਕਟ ਜੀ।
ਅੱਛਾ, ਇਹ ਜਿਵੇਂ ਹੁਣ ਆ ਲੱਗਾ ਹੈ, ਤੇ ਜਿਵੇਂ ਬਰਸਾਤਾਂ 'ਚ ਆਪਾਂ ਵੇਖਦੇ ਹਾਂ ਜੀ, ਜਿਹੜੇ ਜਿਹੜਾ ਕੋਈ ਵੀ ਗਰਾਸ ਹੈ, ਘਾਹ ਹੈ, ਉਹਦੀ ਗਰੋਥ ਵੱਧ ਜਾਂਦੀ ਹੈ, ਤੇ ਇਹਦੀ ਵੀ ਗਰੋਥ ਉਵੇਂ ਹੀ ਜ਼ਿਆਦਾ ਛਾਲਾਂ ਮਾਰਦੀ, ਜਿਵੇਂ ਬਹੁਤ ਹਰਿਆ ਭਰਿਆ ਉੱਡੇ ਆਉਂਦਾ ਜੀ ਫਿਰ।
ਹਾਂਜੀ ਹਾਂਜੀ ਇਹ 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 ਗੋਲਫ ਗਰਾਸ ਦੀ ਇਹੀ ਖਾਸੀਅਤ ਹੈ ਜੀ।
ਅੱਛਾ, ਇਹ ਗੋਲਫ ਗਰਾਸ ਹੈ ਜਿਹੜੀ ਕਿਸਮ ਹੈ ਜੀ।
ਇਹ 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 ਗੋਲਫ ਗਰਾਸ ਹੈ ਵੈਰਾਈਟੀ ਦਾ ਨਾਂ।
ਓਕੇ ਜੀ, ਠੀਕ ਹੈ ਜੀ।
ਇਹਦੀ ਗਰੋਥ ਤਾਂ ਬਹੁਤ ਜ਼ਿਆਦਾ ਅੱਛੀ ਹੈ, ਪਰ ਇਹ ਉੱਪਰ ਨੂੰ ਨਹੀਂ ਵੱਧਦਾ, ਇਹ ਨੀਚੇ ਨੂੰ ਹੀ ਸਪਰੈਡ ਕਰੀ ਜਾਂਦਾ ਜੀ, ਨੀਚੇ ਨੂੰ ਹੀ ਕਰਦਾ, ਇਸ ਕਰਕੇ ਕਟਿੰਗ ਵੀ ਘੱਟ ਨਾਲ ਸਰ ਜਾਂਦਾ।
ਅੱਛਾ ਜੀ, ਅੱਛਾ, ਫੈਲਦਾ ਜੀ। ਓਕੇ ਜੀ, ਮਤਲਬ ਜ਼ਿਆਦਾ ਕ੍ਰੋਪਿੰਗ ਕਰਨੀ ਨਹੀਂ ਪੈਂਦੀ।
ਹਾਂ, ਜੇ ਨਾਰਮਲ ਗਰਾਸ ਹੁੰਦੇ ਨੇ ਆਮ, ਉਹ ਜੇ ਹਰ ਵੀਕਲੀ ਇੱਕ ਕਟਿੰਗ ਮੰਗ ਰਿਹਾ ਤੇ ਤੁਸੀਂ ਵੀਹ ਪੱਚੀ ਦਿਨ ਬਾਅਦ ਵੀ ਜੇ ਕਰ ਦੋ ਤਾਂ ਤੁਹਾਡਾ ਕੰਮ ਆਊਟ ਆਫ ਕੰਟਰੋਲ ਨਹੀਂ ਹੁੰਦਾ, ਮੈਨੇਜੇਬਲ ਰਹਿੰਦਾ ਸਾਰਾ ਜੀ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ। ਅੱਛਾ ਵੀਰ ਜੀ, ਹੁਣ ਜੇ ਆਪਾਂ ਗੱਲ ਕਰੀਏ ਸਾਈਜ਼ ਅਕੋਰਡਿੰਗਲੀ ਤੁਸੀਂ ਬਣਾਉਂਦੇ ਹੋ ਸਾਈਜ਼, ਹੁਣ ਤੁਸੀਂ ਦੱਸਿਆ ਵੀ ਇੱਕ ਬਾਈ ਤਿੰਨ ਦੇ ਬਾਈ ਵਾਲੀ ਸਾਈਜ਼ ਜਿਹੜੇ ਆ ਕੱਟਦੇ ਪਏ ਆ ਹਨਾ।
ਹਾਂਜੀ,
ਆਜੋ ਦਿਖਾਓ ਮਾੜਾ ਜਿਹਾ ਕਿਵੇਂ ਇਹਦੀ ਇਹ ਜਿਹੜੀ ਉਹ ਮਤਲਬ ਸ਼ੇਪ ਤਿਆਰ ਕਰ ਰਹੇ ਨੇ, ਨੇੜਿਓਂ ਮਾੜਾ ਜਿਹਾ। ਇਹ ਵੀਰ ਜੀ ਜਿਵੇਂ ਹੁਣ ਕਿਸੇ ਨੇ ਦੋ ਬਾਈ ਚਾਰ, ਦੋ ਬਾਈ ਛੇ ਦਾ ਅਕੋਰਡਿੰਗਲੀ ਕਰਨਾ ਹੋਵੇ, ਉਹ ਵੀ ਬਣਾ ਸਕਦੇ ਆ ਕਿ ਇਹ ਡੇਢ ਹੈ?
ਉਹ ਤਾਂ ਜੀ ਇਹ ਮੈਟਸ ਨੇ ਜੀ, ਉਹ ਤਾਂ ਕਸਟਮਰ ਆਪਣਾ ਏਰੀਆ ਦਾ ਦੱਸਦਾ ਕਿ ਮੈਨੂੰ ਦਸ ਬਾਈ ਵੀਹ ਫੁੱਟ ਦਾ ਹੈ, ਮੇਰੇ ਦਸ ਫੁੱਟ ਲੰਬਾਈ, ਵੀਹ ਫੁੱਟ ਚੌੜਾਈ, ਤਾਂ ਉਵੇਂ ਅਸੀਂ ਤਾਂ ਸਟੈਂਡਰਡ ਇਹ ਮੈਟ ਹੈ, ਉਵੇਂ ਲੱਗ ਜਾਂਦੀਆਂ ਨੇ।
ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਉਵੇਂ ਕਟਿੰਗ ਹੋ ਜਾਂਦੀ।
ਥੋੜਾ ਬਹੁਤ
ਸਾਈਜ਼ ਤਾਂ ਮੇਰੇ ਹਿਸਾਬ ਨਾਲ ਛੋਟਾ ਰੱਖਣਾ, ਕਿਉਂਕਿ ਜੇ ਵੱਡਾ ਰੱਖਾਂਗੇ ਤਾਂ ਟੁੱਟ ਜੂਗਾ, ਆਖਰ ਨੂੰ ਤਾਂ ਮਿੱਟੀ ਹੈ ਨਾ ਇਹਦੇ ਥੱਲੇ।
ਹਾਂ ਥੋੜਾ ਬਹੁਤ ਹੁੰਦਾ ਉਹ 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 ਕੱਟ ਕੇ ਉਸ ਨੂੰ ਆਪਣਾ ਮੈਨੇਜ ਹੋ ਜਾਂਦਾ ਜੀ।
ਹਾਂਜੀ,
ਇਹ ਮੈਟਸ ਬਣ ਰਹੀਆਂ ਨੇ ਜੀ, ਇਹ ਸਭ ਮੈਨੂਅਲੀ ਹੁੰਦਾ ਕੰਮ, ਬੜਾ ਸਾਫ਼ ਸਫਾਈ ਨਾਲ, ਤਜਰਬੇ ਨਾਲ, ਤਰੀਕੇ ਨਾਲ, ਹੌਲੀ ਹੌਲੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ, ਆਹ ਦੇਖੋ ਪਹਿਲਾਂ ਹੀ ਤੁਸੀਂ ਇਹ ਸਾਰਾ ਕਹਿੰਦੇ ਵੀ ਇਹ ਵੇਚਣ ਵਾਸਤੇ ਹੀ, ਇਹ ਕਹਿਣ ਦਾ ਭਾਵ ਸਾਰਾ ਕਿ ਤੁਸੀਂ ਆਣ ਕੇ ਅਕੋਰਡਿੰਗਲੀ ਆਪਣੀ ਜਿੱਥੇ ਵੀ ਤੁਸੀਂ ਇੰਸਟਾਲ ਕਰਨਾ ਹੈ, ਲਗਾਉਣਾ ਹੈ ਘਾਹ, ਤੁਸੀਂ ਅਕੋਰਡਿੰਗਲੀ ਦੱਸ ਸਕਦੇ ਹੋ।
ਇਹ ਥੋੜਾ ਜਿਹਾ ਹੀ ਘਾਹ ਹੈ ਜਿਵੇਂ।
ਆਹ ਦੇਖੋ ਸਾਰਾ ਜੀ ਸਿਰੇ ਤੱਕ, ਮੇਰੇ ਹਿਸਾਬ ਨਾਲ ਇਹ ਦੋ ਤਿੰਨ ਵਿਘੇ ਥਾਂ ਦੇ ਵਿੱਚ ਹੈਗਾ ਜੀ ਘਾਹ ਸਾਰਾ। ਬਾਕੀ ਬਾਈ ਜੀ ਕਹਿੰਦੇ ਸਾਡੇ ਕੋਲ ਹੋਰ ਵੀ ਹੈਗਾ, ਬਸ ਤੁਸੀਂ ਆਰਡਰ ਕਰੋ ਤੇ ਲੈ ਜਾਓ। ਇਹ ਵੀਰ ਜੀ ਜਿਵੇਂ ਹੁਣ ਆਰਡਰ ਕਰਨਾ ਕਿਸੇ ਨੇ, ਕਿੰਨੇ ਚਿਰ ਪਹਿਲਾਂ ਦੱਸਣ ਤੁਹਾਨੂੰ ਜਦੋਂ ਚਾਹੀਦਾ?
ਹਾਂਜੀ, ਦੋ ਦਿਨ ਪਹਿਲਾਂ ਦੱਸਤਾ ਜਾਵੇ ਜੀ।
ਅੱਛਾ ਜੀ, ਦੋ ਦਿਨ ਪਹਿਲਾਂ।
ਉਵੇਂ ਕਿਉਂਕਿ ਪੁਰਾਣੇ ਆਰਡਰਸ ਵੀ ਹੁੰਦੇ ਨੇ, ਅਸੀਂ ਸਾਰਾ ਕੁਝ ਦੇਖ ਕੇ ਫਿਰ ਜਦ ਇੱਕ ਆਰਡਰ ਭੁਗਤ ਜਾਵੇ ਫਿਰ ਦੂਸਰੇ ਦਾ ਫੜਦੇ ਹਾਂ ਜੀ।
ਓਕੇ ਜੀ। ਹਾਂਜੀ, ਬਿਲਕੁਲ ਜੀ। ਅੱਛਾ ਵੀਰ ਜੀ, ਇੱਕ ਨਾ ਵੀਡੀਓਜ਼ ਆਪਣੀਆਂ ਪਹਿਲਾਂ ਵੀ ਪਈਆਂ ਹੋਈਆਂ ਨੇ ਤੁਹਾਡੇ ਇੱਥੋਂ ਦੀਆਂ, ਹਨਾ, ਨਰਸਰੀ ਦੀਆਂ, ਗ੍ਰੀਨ ਮਾਰਟ ਨਰਸਰੀ, ਤੇ ਉਹ ਨਾ ਮੈਨੂੰ ਕਮੈਂਟ ਆਉਂਦੇ ਨੇ ਕਿ ਜਿਵੇਂ ਮਤਲਬ ਆਨਲਾਈਨ ਪਹੁੰਚਾ ਦੋਗੇ, ਆਨਲਾਈਨ ਪਹੁੰਚਾ ਦੋਗੇ, ਉਹਦਾ ਕੁਝ ਮੈਨੂੰ ਦੱਸੋ ਹੱਲ ਕੀ ਹੈ ਜੀ?
ਹਾਂਜੀ ਹਾਂਜੀ ਜੀ। ਆਨਲਾਈਨ ਦਾ ਸਭ ਤੋਂ ਬੈਸਟ ਤਾਂ ਜੀ ਇਹੀ ਹੈ ਕਿ ਆ ਕੇ ਆਪਣੀ ਮੌਜੂਦਗੀ 'ਚ ਪਸੰਦ ਕਰੋ ਚੀਜ਼, ਜੋ ਬੈਸਟ ਲੱਗਦੀ ਹੈ ਉਹ ਲਓ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੋਈ ਪਲਾਂਟ ਬਾਅਦ 'ਚ ਕਹਿ ਦੋ ਜੇ ਇਹ ਤਾਂ ਟੇਢਾ ਹੈ, ਇਹ ਤਾਂ ਐਵੇਂ ਹੈ, ਇਹ ਤਾਂ ਉਵੇਂ, ਉਹ ਚੀਜ਼ ਤੋਂ ਬੈ- ਉਸ ਤੋਂ ਬੈਟਰ ਹੈ ਆਪਣੀ ਨਿਗਾਹ ਦੇ ਵਿੱਚ ਦੀ ਕੱਢ ਕੇ ਆਪਣਾ ਪਸੰਦ ਕਰਿਆ ਜਾਵੇ ਪਲਾਂਟ।
ਹੂੰ ਹੂੰ ਸੁੱਕ ਗਿਆ ਜਾਂ ਬਿਲਕੁਲ ਜੀ, ਬਿਲਕੁਲ ਜੀ। ਮਤਲਬ ਆਨਲਾਈਨ ਨੂੰ ਆਪਾਂ ਪ੍ਰੈਫਰੈਂਸ ਨਹੀਂ ਦਿੰਦੇ ਹੈਗੇ।
ਇਹ ਤਾਂ ਜੀ ਸ਼ੌਕ ਵਾਲੀਆਂ ਚੀਜ਼ਾਂ ਨੇ, ਇਹ ਤਾਂ ਆ ਕੇ ਹੀ ਦੇਖਣ ਵਾਲੀਆਂ ਹੁੰਦੀਆਂ ਇਹ।
ਬਿਲਕੁਲ ਬਿਲਕੁਲ, ਨਾਲੇ ਮਜ਼ਾ ਆਉਂਦਾ ਜੀ ਦੇਖ ਕੇ। ਮੈਂ ਕਹਿੰਦਾ ਇੱਧਰ ਦੇਖੋ ਤੁਸੀਂ ਸਾਰਾ ਮਾਹੌਲ, ਉਧਰ ਦੇਖੋ ਤੁਸੀਂ, ਉਹ ਦੇਖੋ ਸਾਰਾ ਆਲੇ ਦੁਆਲੇ ਭਾਵੇਂ ਖੇਤ ਨੇ, ਪਰ ਇੰਨੀ ਕੁ ਥਾਂ 'ਚ ਆਣ ਕੇ ਐਂ ਲੱਗਦਾ ਜਿਵੇਂ, ਸੱਚੀ ਦੱਸਾਂ, ਜਿਵੇਂ ਜੰਨਤ 'ਚ ਆ ਗਏ ਆ, ਪੀਸ ਆਫ ਮਾਈਂਡ। ਤੇ ਇੱਧਰ ਕੁਝ ਪਲਾਂਟਸ ਨੇ, ਦਿਖਾਈਏ ਭਾਜੀ ਪਹਿਲਾਂ ਜਿਹੜੇ, ਤੇ ਆਜੋ ਹੁਣ ਤੁਹਾਨੂੰ ਕੁਝ ਪਲਾਂਟਸ ਨੇ ਉਹਨਾਂ ਨਾਲ ਹੀ ਵਾਕਫ ਕਰਾਉਂਦੇ ਆ।
ਹਾਂਜੀ, ਅੱਗੇ ਘਾਹ ਦੀ ਦੂਸਰੀ ਵੈਰਾਈਟੀ ਵੀ ਹੈ ਜੀ। ਇਹ ਗ- ਇਹ ਇਹ ਗੋਲਫ ਹੈ ਜਿੱਦਾਂ, ਉਧਰ ਨੀਲਗਿਰੀ ਗਰਾਸ ਵੀ ਹੈ ਜੀ।
ਅੱਛਾ ਜੀ, ਇਹ ਇਹ ਗੋਲਫ ਸੀਗਾ ਜੀ। ਚਲੋ ਤੁਹਾਨੂੰ ਪਹਿਲਾਂ ਨੀਲਗਿਰੀ ਗਰਾਸ ਦਿਖਾਉਂਦੇ ਆ, ਫਿਰ ਆਪਾਂ ਪਲਾਂਟਸ ਵਾਲੇ ਪਾਸੇ ਹੋਵਾਂਗੇ ਜੀ। ਬਸ ਵਲੌਗ ਸਾਰਾ ਜਿਹੜਾ ਦੇਖਿਆ ਕਰੋ ਤੇ ਸਾਨੂੰ ਵੀ ਵਧੀਆ ਲੱਗਦਾ, ਕਿਉਂਕਿ ਮਿਹਨਤ ਕਾਫੀ ਲੱਗਦੀ ਹੈ ਜੀ ਵੀਡੀਓ ਬਣਾਉਣ ਦੇ ਵਿੱਚ, ਐਡਿਟ ਕਰਨ ਦੇ ਵਿੱਚ। ਵੈਸੇ ਤਾਂ ਇਹ ਕੋਈ ਅਹਿਸਾਨ ਨਹੀਂਗਾ ਤੁਹਾਡੇ ਤੇ, ਪਰ ਫਿਰ ਵੀ ਜੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਕੋਈ ਚੀਜ਼ ਤੇ ਤੁਸੀਂ ਵੇਖਣਾ ਤੁਹਾਡਾ ਫਰਜ਼ ਬਣਦਾ ਜੀ, ਜ਼ਰੂਰ ਦੇਖਿਆ ਕਰੋ। ਆਹ ਹੈਗਾ ਵੀਰ ਜੀ ਨੀਲਗਿਰੀ ਜੀ।
ਇਹ ਨੀਲਗਿਰੀ ਗਰਾਸ ਹੈ ਜੀ,
ਓਕੇ ਜੀ, ਲਓ ਜੀ ਨੀਲਗਿਰੀ ਗਰਾਸ ਆ ਗਿਆ ਜੀ। ਅੱਛਾ, ਇਹ ਉਹਦੇ ਤੇ ਭਾਜੀ ਇਹਦੇ ਚ ਕੀ ਡਿਫਰੈਂਸ ਹੈਗਾ?
ਕਲਰ ਦਾ ਜੀ ਇਹ ਜ਼ਿਆਦਾ ਥੋੜਾ ਜ਼ਿਆਦਾ ਲਸ਼ ਗ੍ਰੀਨ ਹੁੰਦਾ ਇਹ ਗਰਾਸ, ਇਹ ਅੱਖਾਂ ਨੂੰ ਅਲੱਗ ਹੀ ਹੁੰਦਾ ਇਹ ਘਾਹ ਦਾ ਕਲਰ ਨਾ।
ਅੱਛਾ ਅੱਛਾ ਜੀ, ਜ਼ਿਆਦਾ ਗ੍ਰੀਨਰੀ ਚ ਹੈ। ਇਹ ਥੋੜਾ, ਇਹਦਾ ਥੋੜਾ ਜਿਹਾ ਸਟਾਈਲ ਵੀ ਹੈ ਨਾ, ਜਿਵੇਂ ਤਿੱਖਾ ਤਿੱਖਾ ਜਿਹਾ ਹੁੰਦਾ ਜੀ।
ਹਾਂ ਹਾਂਜੀ, ਇਹ ਡਿਫਰੈਂਟ ਹੈ ਜੀ ਘਾਹ ਉਸ ਨਾਲੋਂ।
ਹਾਂਜੀ, ਇਹ ਥੋੜਾ ਜਿਹਾ ਉਹਦੇ ਨਾਲੋਂ ਅਲੱਗ ਆ, ਦੇਖੋ ਜੀ, ਇਹ ਥੋੜਾ ਤਿੱਖਾ ਤਿੱਖਾ ਜਿਹਾ ਫੀਲ ਹੁੰਦਾ ਜੀ।
ਹਾਂ, ਘਾਹ ਘਾਹ ਪੂਰਾ ਸਾਫ਼ ਹੈ ਜੀ, ਅੱਛੀ ਕੁਆਲਿਟੀ ਦਾ, ਇਸ 'ਚ ਕੋਈ ਤੁਹਾਨੂੰ ਵੀਡ ਨਹੀਂ ਮਿਲਣਗੇ, ਪੂਰਾ ਸਾਫ਼ ਸੁਥਰਾ ਕੰਮ ਹੈ ਜੀ ਆਪਣਾ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਠੀਕ ਹੈ। ਬਾਕੀ ਵੀਰ ਜੀ ਸ਼ੌਂਕੀਆ ਤੌਰ ਤੇ ਤੁਸੀਂ ਸਾਰਾ ਸਮਾਨ ਅੱਡ ਬੀਜਿਆ ਹੋਏਗਾ ਕੋਈ ਆਪਣੇ ਵਾਸਤੇ, ਜਿਵੇਂ ਪਿਆਜ਼ ਵਗੈਰਾ, ਲਸਣ ਵਗੈਰਾ, ਉਹ ਵੀ ਬੀਜ- ਬੀਜਦੇ ਹੋ ਕਿ ਨਹੀਂ, ਜਿਵੇਂ ਤੁਹਾਡੇ ਕੋਲ ਖੁੱਲਾ ਇੱਥੇ ਸਿਸਟਮ ਖੇਤੀ ਦਾ?
ਹਾਂਜੀ ਹਾਂਜੀ ਹਾਂਜੀ, ਆਪਣੀ ਘਰ ਵਾਸਤੇ ਕਿਚਨ ਗਾਰਡਨ ਸਾਰਾ ਕੁਝ ਤਿਆਰ ਹੈ ਜੀ ਆਪਣਾ।
ਅੱਛਾ ਅੱਛਾ ਜੀ। ਤੇ ਆਪਣੀ ਬੈਕ ਸਾਈਡ ਤੇ ਆ ਜਿਹੜੇ ਲੱਗੇ ਨੇ ਜੀ ਕੁਛ, ਇਹਨਾਂ ਬਾਰੇ ਦੱਸੋ ਜ਼ਰੂਰ ਜੀ।
ਹਾਂਜੀ, ਇਹ ਵਾਸ਼ਿੰਗਟੋਨੀਆ ਪਾਮ ਹੈ ਜੀ।
ਅੱਛਾ ਜੀ,
ਇਹ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ ਇਹ ਪਾਮ।
ਹਾਂਜੀ
ਇਹ ਆਪਣਾ ਲੈਂਡਸਕੇਪਿੰਗ 'ਚ ਬਹੁਤ ਅੱਛਾ ਯੂਜ਼ ਹੁੰਦਾ ਇਹ, ਕੋਠੀਆਂ 'ਚ ਲਾਉਂਦੇ ਨੇ ਲੋਕੀ, ਫਾਰਮ ਹਾਊਸਿਸ ਤੇ ਲੱਗਦਾ, ਬੜੀ ਅੱਛੀ ਰਾਇਲ ਲੁੱਕ ਦਿੰਦਾ ਇਹ ਪਾਮ।
ਹਾਂਜੀ। ਹੁਣ ਜਿਵੇਂ, ਹਾਂਜੀ, ਇਹ ਜਿਵੇਂ ਕਿਸੇ ਨੇ ਲਗਾਉਣਾ ਹੈ ਜੀ, ਇਹ ਇਸ ਤਰ੍ਹਾਂ ਹੀ ਮਤਲਬ ਇਸ ਤਰ੍ਹਾਂ ਆਪਾਂ ਪੁੱਟ ਕੇ ਇਸ ਤਰ੍ਹਾਂ ਹੀ ਲਗਾ ਸਕਦੇ ਹਾਂ ਜੀ ਇਹਨੂੰ, ਇਸ ਤਰ੍ਹਾਂ ਹੀ ਇਹਦੀ ਡਿਗਿੰਗ ਹੋ ਜੂਗੀ ਜੀ?
ਹਾਂਜੀ, ਬਿਲਕੁਲ ਰੈਡੀ ਨੇ ਜੀ ਇਹ ਪਲਾਂਟ ਪੁੱਟਣ ਨੂੰ, ਪੁੱਟਣ ਨੂੰ ਤਿਆਰ ਨੇ ਜੀ, ਕੱਢ ਕੱਢ ਸਕਦੇ ਜਦ ਮਰਜ਼ੀ ਕੱਢ ਸਕਦੇ ਆਪਾਂ।
ਅੱਛਾ ਜੀ। ਤੇ ਜਦੋਂ, ਅੱਛਾ ਜੀ,
ਸ਼ਿਫਟਡ ਸ਼ਿਫਟਡ ਪੌਦੇ ਨੇ ਇਹ, ਜਦ ਮਰਜ਼ੀ ਇਹਨਾਂ ਨੂੰ ਕੱਢਿਆ ਜਾ ਸਕਦਾ। ਨੀਚੇ ਬੰਨਿਆ ਹੋਇਆ ਇਹਨੂੰ, ਪੋਲੀ ਬੈਗ 'ਚ ਬੰਨਿਆ ਹੋਇਆ ਪਲਾਂਟ।
ਅੱਛਾ ਅੱਛਾ ਜੀ, ਕੋਈ ਦਿੱਕਤ ਨਹੀਂ ਆਉਂਦੀ ਸੁੱਕਣ ਸਾਕਣ ਦੀ, ਰੱਬ ਨਾ ਕਰੇ ਜੇ ਆਪਾਂ ਦੁਬਾਰੇ ਕਿਤੇ ਲਾਉਂਦੇ ਹਨਾ ਆਪ ਕਿਸੇ ਵੇਲੇ ਆਪਾਂ ਆਲਰੇਡੀ।
ਕੋਈ ਇਹ ਸ਼ਿਫਟਡ ਇਹ ਸ਼ਿਫਟਡ ਪੌਦੇ ਨੇ ਜੀ, ਇਹਦਾ ਇਹੀ ਡਿਫਰੈਂਸ ਹੁੰਦਾ ਸ਼ਿਫਟਡ ਪੌਦਾ ਤੇ ਤੁਰੰਤ ਮੌਕੇ ਤੇ ਕੱਢ ਕੇ ਪੱਟ ਕੇ ਦੇ ਦੇਣਾ ਪੌਦੇ 'ਚ।
ਠੀਕ ਹੈ ਜੀ, ਓਕੇ ਜੀ।
ਬਿਲਕੁਲ ਜੀ।
ਇਹਦਾ ਇਹੀ ਖਾਸੀਅਤ ਹੈ ਜੀ, ਪੂਰਾ ਬਣਿਆ ਹੀ ਉਸ ਤਰ੍ਹਾਂ ਗਿਆ ਇਹ ਪਲਾਂਟ, ਕਿਸੇ ਸਾਈਟ ਤੇ ਜਾ ਕੇ ਇਨਸਟੈਂਟ ਇਫੈਕਟ ਦਵੇ ਇਹ ਪਲਾਂਟ।
ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਮਜ਼ਾ ਆ ਰਿਹਾ ਜੀ ਇੱਥੇ ਆਣ ਕੇ।
ਹਾਂਜੀ
ਉੱਪਰੋਂ ਬੱਦਲਵਾਈ ਵੀ ਹੋ ਗਈ ਹੈ, ਮੌਸਮ ਵੀ ਘੈਂਟ ਹੋ ਗਿਆ ਭਾਜੀ।
ਜੀ।
ਤੇ ਉੱਪਰੋਂ ਭਾਜੀ ਦਾ ਟਰੀਟ ਕਰਨਾ ਜਿਹੜਾ ਜੀ, ਤੁਸੀਂ ਪਹਿਲਾਂ ਵਾਲੇ ਵਲੌਗ ਦੇਖੋ ਤੇ ਹੁਣ ਵੀ ਸਾਨੂੰ ਜਦੋਂ ਵੀ ਅਸੀਂ ਇਹਨਾਂ ਨੂੰ ਕਾਲ ਕਰਦੇ ਆ ਸਾਨੂੰ ਟਾਈਮ ਦਿੰਦੇ ਨੇ। ਅੱਜ ਵੀ ਇਹਨਾਂ ਨੇ ਸਾਨੂੰ ਟਾਈਮ ਦਿੱਤਾ, ਸਗੋਂ ਇਹਨਾਂ ਨੇ ਕਿਤੇ ਜਾਣਾ ਸੀ, ਇਹਨਾਂ ਨੇ ਆਪਣਾ ਕੰਮ ਰੋਕ ਕੇ ਸਾਨੂੰ ਟਾਈਮ ਦਿੱਤਾ ਭਾਜੀ, ਉਹਦੇ ਲਈ ਖਾਸ ਧੰਨਵਾਦ ਤੁਹਾਡਾ ਜੀ। ਤੇ ਕੁਝ ਆਹ ਪਲਾਂਟਸ ਨੇ, ਇਹਨਾਂ ਬਾਰੇ ਦੱਸੋ ਜੀ, ਇਹ ਕਿਹੜੀ ਵੈਰਾਈਟੀ ਹੈ ਤੇ ਮਤਲਬ ਕਿੰਨੀ ਇਹਨਾਂ ਦੀ ਹਾਈਟ ਹੈ, ਕਿੱਥੋਂ ਤੱਕ ਚਲੇ ਜਾਂਦੇ ਨੇ?
ਇਹ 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 ਫਾਈਕਸ ਦੇ ਬਾਲਸ ਨੇ ਜੀ, ਮਾਈਕਰੋਕਾਰਪਾ ਵੈਰਾਈਟੀ ਹੈ ਇਹ।
ਹਾਂਜੀ, ਓਕੇ ਜੀ।
ਇਹ ਵੀ ਲੈਂਡਸਕੇਪ 'ਚ ਯੂਜ਼ ਹੁੰਦਾ। ਇਹਦੀ ਕਟਿੰਗ ਕਰਕੇ ਇਹਦੀ ਹੋਰ ਗੁਲਾਈ ਦੇ ਦੇ ਕੇ ਦੀ ਸ਼ੇਪ ਦੇ ਸਕਦੇ ਤੁਸੀਂ, ਬਾਲ ਬਣਾ ਲਓ, ਕੋਨ ਬਣਾ ਲਓ।
ਹਾਂਜੀ ਹਾਂਜੀ, ਅੱਛਾ ਜੀ, ਸ਼ੇਪ ਦੇ ਸਕਦੇ ਆ ਅਕੋਰਡਿੰਗਲੀ ਆਪਾਂ। ਹਾਂਜੀ ਹਾਂਜੀ
ਇਹ ਜਿੱਦਾਂ ਇਹ ਰੈਕਟੈਂਗੂਲਰ ਸ਼ੇਪ 'ਚ ਹੈ ਜੀ, ਇਹਦੀ ਕਟਿੰਗ ਹੁੰਦੀ ਰਹਿੰਦੀ ਹੈ।
ਹਾਂਜੀ ਹਾਂਜੀ, ਅੱਛਾ ਜੀ, ਸਕੇਅਰ ਵੀ ਬਣਾ ਸਕਦੇ ਆ ਆਪਾਂ ਇਹਦਾ ਹਨਾ, ਜਦੋਂ ਉੱਪਰ ਚਲੇ ਗਿਆ ਜੀ।
ਇਹ ਵੀ ਇੱਕ ਤਰ੍ਹਾਂ ਨਾਲ ਸਕੇਅਰ ਬਣਾ ਸਕਦੇ ਹੋ ਤੁਸੀਂ, ਸਕੇਅਰ ਬਣਾ ਸਕਦੇ ਹੋ।
ਸਕੇਅਰ ਬਣਾ ਲਓ, ਬਾਲ ਬਣਾ ਲਓ, ਜੋ ਆਪਾਂ ਅਕੋਰਡਿੰਗਲੀ ਆਪਾਂ ਇਹਨੂੰ ਆਪਣੀ ਮਰਜ਼ੀ ਦੇ ਅਨੁਸਾਰ ਦੇ ਸਕਦੇ ਹਾਂ।
ਹਾਂਜੀ, ਇਹ ਵੀ ਇਹ ਵੀ ਲੈਂਡਸਕੇਪਿੰਗ 'ਚ ਯੂਜ਼ ਹੋਣ ਵਾਲਾ ਫਾਈਕਸ ਹੈ ਜੀ। ਅੱਜ ਕੱਲ੍ਹ ਬਹੁਤ ਰਿਜ਼ੋਰਟਸ ਤੇ ਤੇ ਚੰਗੇ ਫਾਰਮ ਹਾਊਸਿਸ ਤੇ ਲੱਗ ਰਿਹਾ ਜੀ ਇਹ ਪਲਾਂਟ।
ਹਾਂਜੀ ਹਾਂਜੀ, ਲੱਗ ਰਿਹਾ ਜੀ।
ਇਹ ਦੇਖੋ, ਬਾਲ ਟਾਈਪ ਸ਼ੇਪ ਹੈ ਇਹਦੀ।
ਅੱਛਾ ਜੀ, ਤੇ ਭਾਜੀ ਇਹਦੀ ਕਿੰਨੀ ਕੁ ਹਾਈਟ ਹੋ ਜਾਂਦੀ ਹੈ ਜਦੋਂ ਆਪਾਂ ਇਹਨੂੰ ਵੈਸੇ ਜ਼ਮੀਨ 'ਚ ਇੰਸਟਾਲ ਕਰਦੇ ਹਾਂ?
ਉਹ ਤਾਂ ਜੀ ਆਪਣੇ ਹੱਥ 'ਚ ਹੈ ਜੀ, ਜਿੰਨੀ ਕੁ ਆਪਾਂ ਚਾਹੀਏ ਉਨੀ ਕੁ ਕਟਿੰਗ ਕਰਕੇ ਉਸੀ ਸ਼ੇਪ ਦੇਈ ਜਾ ਸਕਦੀ ਹੈ ਜੀ।
ਅੱਛਾ ਜੀ, ਅੱਛਾ ਅੱਛਾ ਜੀ, ਮਤਲਬ ਵੱਧਦਾ ਹੀ ਰਹਿੰਦਾ ਜੀ ਇਹ।
ਬਹੁਤ ਅੱਛੀ ਗਰੋਥ ਹੈ ਜੀ ਤੇ ਪੱਤਾ ਸ਼ਾਈਨ ਬਹੁਤ ਜ਼ਿਆਦਾ ਕਰਦਾ, ਦੇਖੋ ਕਿੰਨਾ।
ਠੀਕ ਹੈ ਜੀ। ਹਾਂ ਜੀ, ਕਾਫੀ ਗ੍ਰੀਨ ਹੈ ਜੀ ਬਿਲਕੁਲ ਐਨ। ਵੈਸੇ ਇੱਕ ਗੱਲ ਦੱਸਾਂ ਤੁਹਾਨੂੰ, ਆਪਾਂ ਨੂੰ ਪਤਾ ਕਿ ਆਪਾਂ ਨਰਸਰੀ 'ਚ ਖੜੇ ਆ, ਪਰ ਜੇ ਆਪਾਂ ਦੇਖੀਏ ਉਸ ਹਿਸਾਬ ਨਾਲ ਐਂ ਲੱਗਦਾ ਜਿਵੇਂ ਬਣਾਉਟੀ ਹੋਵੇ, ਇਹਦੀ ਇੰਨੀ ਕੋਈ ਸ਼ਾਈਨਿੰਗ ਹੈ ਜੀ ਪੱਤਿਆਂ ਦੀ। ਹੁਣ ਇਹਨਾਂ ਦੀ ਇਹ ਨਹੀਂ ਮੈਨੂੰ ਹੁਣ ਪਤਾ ਵੀ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦਾ ਆ ਰਿਹਾ ਤੁਹਾਡੇ ਕੋਲ, ਤੁਹਾਡੇ ਐਲ ਈ ਡੀ ਤੇ ਤੁਹਾਡੇ ਫੋਨ 'ਚ ਕਿਵੇਂ ਸ਼ੋਅ ਕਰ ਰਿਹਾ, ਪਰ ਬਹੁਤ ਵਧੀਆ ਜੀ। ਆਹ ਆ ਗਈ ਜੀ, ਇਹ ਕਿਹੜੀ ਵੈਰਾਈਟੀ ਹੈ ਸਰ?
ਇਹ ਵੈਰੀਗੇਟਿਡ ਰਬਰ ਹੈ ਜੀ, ਰਬਰ ਪਲਾਂਟ ਵੈਰੀਗੇਟਿਡ।
ਅੱਛਾ ਜੀ, ਰਬਰ ਪਲਾਂਟ ਜਿਹਨੂੰ ਕਹਿੰਦੇ ਨੇ ਜੀ।
ਇਹਦਾ ਪੱਤਾ ਦੋ ਕਲਰਸ ਦਾ ਜੀ, ਵੈਰੀਗੇਸ਼ਨ ਇਹਨੂੰ ਹੀ ਕਹਿੰਦੇ ਆ।
ਓਕੇ ਜੀ, ਅੱਛਾ ਜੀ,
ਦੋ ਕਲਰ ਦੀ ਚੀਜ਼ ਨੂੰ ਵੈਰੀਗੇਟਿਡ ਬੋਲਿਆ ਜਾਂਦਾ ਜੀ ਸਾਡੀ ਇਸ ਲਾਈਨ 'ਚ
ਓਕੇ ਜੀ, ਠੀਕ ਹੈ ਜੀ। ਤੇ ਇੱਕ ਨਾ ਆਪਾਂ ਨੂੰ ਇਹ ਕਮੈਂਟ ਆਉਂਦੇ ਨੇ ਜੀ ਰੇਟ ਬਾਰੇ। ਰੇਟ ਭਾਈ ਸਾਹਿਬ ਨਾਲ ਗੱਲ ਕਰ ਚੁੱਕੀ ਮੈਂ, ਕਰ ਚੁੱਕਿਆ ਜੀ। ਡਿਸਕ੍ਰਿਪਸ਼ਨ ਦੇ ਵਿੱਚ ਭਾਈ ਸਾਹਿਬ ਦਾ ਨੰਬਰ ਹੈ ਜਿਹੜਾ ਉਹ ਮੈਂਸ਼ਨ ਕਰ ਦੂੰਗਾ, ਠੀਕ ਹੈ ਜੀ।
ਜੀ।
ਤੁਹਾਨੂੰ ਕਾਲ ਆ ਜਾਊਗੀ, ਤੁਸੀਂ ਰੇਟ ਦੱਸ ਦਿਓ, ਕਿਉਂਕਿ ਕਹਿੰਦੇ ਵੀ ਅਸੀਂ according to size, according to quantity ਜਿਹੜਾ ਰੇਟ ਉਹ ਤੈਅ ਕਰਦੇ ਆ। ਔਨ the spot ਆਪਾਂ ਹੁਣ ਕਿਸੇ ਪਲਾਂਟਸ ਦਾ ਕਿਸੇ ਦਾ ਰੇਟ ਨਹੀਂ ਦੱਸਾਂਗੇ। ਫਿਰ ਕਮੈਂਟ ਮੈਨੂੰ ਇਹ ਆਉਂਦੇ ਯਾਰ ਤੂੰ ਰੇਟ ਨਹੀਂ ਦੱਸਿਆ, ਰੇਟ ਨਹੀਂ ਦੱਸਿਆ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪਾਸੇ। ਕਾਫੀ ਸਾਰੀ ਮਾਤਰਾ ਹੈ ਪਲਾਂਟਸ ਦੀ, ਕਾਫੀ ਜਿਹੜੀ ਆ ਇੱਥੇ ਕੁਆਂਟੀਟੀ ਹੈ ਉਹ ਵਿਖਾਨਾ ਤੁਹਾਨੂੰ ਜੀ। ਚਲੋ
ਇਹ ਵੀ ਆਪਣੇ ਕੋਲ ਛੋਟੇ ਸਾਈਜ਼ 'ਚ ਵੀ ਹੈ, ਵੱਡੇ ਸਾਈਜ਼ 'ਚ ਵੀ ਹੈ।
ਲਓ ਜੀ, ਬਾਈ ਜੀ ਕਹਿੰਦੇ ਆ ਹੈਗਾ ਜੀ ਫੋਨਿਕਸ ਪਾਮ, ਇਹ ਸਜਾਵਟ ਵਾਸਤੇ ਕੰਮ ਆਉਂਦਾ ਜੀ ਇਹ ਪਲਾਂਟ ਜਿਹੜਾ, ਬੂਟਾ ਜਿਹੜਾ, ਤੇ ਇਹ ਦੇਖ ਲਓ ਤੁਸੀਂ, ਇਹ ਮਿਲ ਜੂ ਤੁਹਾਨੂੰ। ਇਸ ਤੋਂ ਬਾਅਦ ਆ ਗਿਆ ਜੀ ਇਹ, ਇਹ ਕਹਿੰਦੇ ਬਾਈ ਜੀ ਕਹਿੰਦੇ ਸਿੱਧਾ ਜਾਂਦਾ ਬਿਲਕੁਲ, ਹਨਾ ਜੀ।
ਹਾਂਜੀ,
ਇਹਦਾ ਨਾਮ ਕੀ ਸੀਗਾ ਜੀ? ਪੈਨਸਿਲ, ਪੈਨਸਿਲ ਪਾਈਨ ਹੈ ਜੀ ਇਹ।
ਪੈਨਸਿਲ ਪਾਈਨ ਹੈ ਜੀ।
ਇਹ ਕਹਿੰਦੇ ਜਿਵੇਂ ਗਾਣਿਆਂ 'ਚ ਨਹੀਂ ਕਹਿੰਦੇ ਮੁੰਡੇ ਦਾ ਕੱਦ ਸਰੂ ਵਰਗਾ ਜੀ, ਇਹ ਸਰੂ ਵਾਂਗੂ ਕਹਿੰਦੇ ਸਿੱਧਾ ਤਾਂਹ ਨੂੰ ਜਾਂਦਾ ਹੈ, ਛੇ ਸੱਤ ਅੱਠ ਫੁੱਟ ਤੇ ਚਲੇ ਜਾਂਦਾ। ਤੇ ਵਿੱਚ ਵਿੱਚ ਹੈਗੇ ਨੇ ਕਈ ਜਿਹੜੇ ਛੇ ਫੁੱਟ ਤੇ ਵੀ ਪਹੁੰਚੇ ਹੋਏ ਨੇ, ਦਿਖਾਓ। ਤੇ ਅੱਗੇ ਜਿਹੜੀ ਤੁਹਾਨੂੰ ਵੈਰਾਈਟੀ ਦਿਖਾਉਣ ਜਾ ਰਿਹਾ ਜੀ, ਜਿਹੜਾ ਤੁਹਾਨੂੰ ਮਾਹੌਲ ਦਿਖਾਉਣ ਜਾ ਰਿਹਾ, ਉਹ ਤੇ ਬਾਹਲਾ ਹੀ ਘੈਂਟ ਹੈ, ਜਿਹਨੂੰ ਕਹਿੰਦੇ ਇੱਕ ਨੰਬਰ ਮਾਹੌਲ ਆ, ਉਹ ਬਣਿਆ ਪਿਆ। ਦੇਖੋ, ਚੈੱਕ ਕਰੋ ਜੀ। ਲਓ ਜੀ, ਕਿਆ ਹੀ ਬਾਤਾਂ ਨੇ ਜੀ, ਵੇਖ ਕੇ ਬਹੁਤ ਸੋਹਣਾ ਲੱਗ ਰਿਹਾ। ਤੇ ਵੈਰਾਈਟੀ ਵੇਖੋ ਵੀਰ ਜੀ, ਇਸ ਤਰ੍ਹਾਂ ਵੀ ਆਪਾਂ ਹਰ ਇੱਕ ਦਾ ਹਰੇਕ ਬਾਰੇ ਨਹੀਂ ਦੱਸ ਸਕਦੇ, ਇੱਕ ਤੁਸੀਂ ਵੇਖ ਕੇ ਤੁਹਾਨੂੰ ਇੱਕ ਇੱਕ ਨਾਮ ਦੱਸੀ ਜਾਂਦੇ ਹਨਾ ਜੀ, ਤੇ ਆਪਾਂ ਕਵਰ ਕਰ ਲੈਂਦੇ ਆ ਜੀ।
ਹਾਂਜੀ।
ਆ ਇਹਦਾ ਕਲਰ ਬਹੁਤ ਪਿਆਰਾ ਜੀ, ਥੋੜਾ ਸਿਲਵਰੀ ਟੱਚ ਦੇ ਵਿੱਚ।
ਇਹਨੂੰ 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 ਨਿਕੋਡੀਆ ਬੋਲਦੇ ਨੇ ਜੀ।
ਇਹ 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 ਕਿਵੇਂ? ਅੱਛਾ ਜੀ, ਨਿਕੋਡੀਆ
ਇਹ ਲੀਵਸ ਇਹਦੇ ਸਿਲਵਰ ਕਲਰ ਦੇ ਨੇ, ਫਲਾਵਰਸ ਇਹ ਵਾਇਲਟ ਬਲੂ ਕਲਰ ਦੇ ਨੇ, ਪਰਮਾਨੈਂਟ ਚੀਜ਼ ਹੈ,
ਜੀ। ਓਕੇ ਜੀ ਜੀ ਜੀ। ਤੇ ਪਰਮਾਨੈਂਟ ਇਹ ਆਊਟਡੋਰ ਨੇ ਜੀ ਸਾਰੇ।
ਆਊਟਡੋਰ ਹੈ ਜੀ।
ਜਿਹੜੇ ਮੈਂ ਪਹਿਲਾਂ ਵੀ ਦੱਸਦਾ ਨਾਮ ਦੇ ਵਲੌਗਾਂ ਦੇ ਵਿੱਚ ਵੀ, ਜਿਹੜੇ ਬੂਟੇ ਧੁੱਪ 'ਚ ਪਏ ਨੇ ਪਲਾਂਟਸ ਜਿਹੜੇ, ਉਹ ਸਾਰੇ ਆਊਟਡੋਰ ਨੇ। ਜਿਹੜੇ ਹਰੀ ਜਾਲੀ ਦੇ ਅੰਡਰ ਨੇ ਜੀ, ਉਹ ਸਾਰੇ ਨੇ ਇਨਡੋਰ, ਅੰਦਰ ਰੱਖਣ ਵਾਲੇ।
ਹਾਂਜੀ। ਇਹ ਕੋਨੋਕਾਰਪਸ ਤਿਆਰ ਹੋ ਰਿਹਾ ਜੀ।
ਲਓ ਜੀ, ਆਹ ਦੇਖੋ।
ਕੋਨੋਕਾਰਪਸ ਅਸੀਂ ਕਾਫੀ ਬਲਕ ਕੁਆਂਟੀਟੀ 'ਚ ਤਿਆਰ ਕਰਦੇ ਹਾਂ ਜੀ।
ਅੱਛਾ ਜੀ,
ਇਹ ਉਸ ਉਹਦੇ ਵੱਡੇ ਪਲਾਂਟਸ ਨੇ ਜੀ।
ਅੱਛਾ, ਇਹਦੇ ਸੇਮ ਇਹਦਾ ਵੇਰੀਐਂਟ ਆ ਜੀ, ਵੱਡੇ ਏਡੇ ਏਡੇ ਵੱਡੇ ਹੋ ਜਾਂਦੇ ਕੋਨੋਕਾਰਪਸ।
ਹਾਂਜੀ, ਇਹ ਇਹ ਵੱਡੇ ਪਲਾਂਟ ਨੇ ਜੀ, ਇਹ ਤੋਂ ਵੱਡੇ ਵੀ ਮਿਲ ਜਾਣਗੇ।
ਅੱਛਾ ਜੀ, ਸਾਈਜ਼ ਵਾਈਜ਼।
ਹਾਂਜੀ, ਇਹ ਇਹਦੇ ਪਲਾਂਟਸ
ਅੱਛਾ ਭਾਜੀ, ਇੱਕ ਐਡਰੈਸ ਵੀ ਵਿੱਚ ਦੱਸ ਦਿਓ ਪਲੀਜ਼ ਆਪਣਾ ਮਾੜਾ ਇੱਥੋਂ ਦਾ।
ਇੱਥੇ।
ਇੱਥੇ ਇੱਥੇ ਤੁਸੀਂ ਬਲਕ 'ਚ ਜੇ ਲੈਣਾ ਤਾਂ ਆ ਸਕਦੇ ਹਨਾ ਜੀ।
ਹਾਂਜੀ, ਨਹੀਂ ਤਾਂ ਸਾਡੀ ਨਰਸਰੀਜ਼ ਪਟਿਆਲੇ ਇੱਕੀ ਨੰਬਰ ਫਲਾਈਓਵਰ ਕੋਲ ਹੈ ਜੀ, ਤੇ ਰਾਜਪੁਰਾ ਰੋਡ ਤੇ ਬਹਾਦਰਗੜ੍ਹ ਹੈ ਜੀ।
ਹਾਂਜੀ ਹਾਂਜੀ ਹਾਂਜੀ, ਓਕੇ ਜੀ। ਤੇ ਉਹ ਆਪਾਂ ਇਹ ਵਿੱਚ ਡਿਸਕ੍ਰਿਪਸ਼ਨ 'ਚ ਜਿਹੜਾ ਮੈਂਸ਼ਨ ਕਰ ਦਾਂਗੇ ਜੀ। ਇਹ ਕੋਨੋਕਾਰਪਸ ਆ ਗਿਆ ਜੀ।
ਹਾਂਜੀ
ਤੇ ਭਾਜੀ ਇੱਕ ਵਾਰੀ ਵਿੱਚ ਉਧਰ ਨੂੰ ਲਾਈਏ ਗੇੜਾ, ਹੈਗਾ ਰਸਤਾ ਜੀ?
ਹਾਂਜੀ ਹਾਂਜੀ
ਨਾਲੇ ਨਾਲੇ ਆਪਾਂ ਦੱਸੀ ਜਾਂਦੇ ਆ ਪਲਾਂਟਸ ਬਾਰੇ ਜੀ।
ਹਾਂਜੀ।
ਇੱਧਰ ਦੀ ਹੋ ਕੇ ਮੁੜੇ ਘੁੰਮ ਕੇ ਦੂਜੇ ਪਾਸੇ ਨੂੰ ਆਵਾਂਗੇ ਜੀ।
ਇੱਧਰ ਨੂੰ ਆ ਅੱਜ
ਲਓ ਦੇਖੀ ਚੱਲੋ ਜੀ, ਇਹ ਰੋਜ਼ ਵਾਲੇ ਜਿਹੜੇ ਭਾਜੀ ਫਲਾਵਰਾਂ ਵਾਲੇ ਆ ਪਲਾਂਟਸ ਪਏ ਨੇ, ਇਹ ਸਦਾਬਹਾਰ ਨੇ ਜੀ?
ਇਹ ਬੁ ਇਹ ਇਹ ਬੁਗਨ ਇਹ ਬੁਗਨਵਿਲੀ ਹੈ ਜੀ, ਇਹਦੀ ਵੀ ਬਹੁਤ ਵੱਡੀ ਕਲੈਕਸ਼ਨ ਹੈ ਆਪਣੇ ਕੋਲ, ਪਰਮਾਨੈਂਟ ਸਦਾਬਹਾਰ ਹੈ ਜੀ।
ਅੱਛਾ ਅੱਛਾ ਜੀ, ਸਦਾਬਹਾਰ ਹੈ ਜੀ ਬੋਗਨਵਿਲੀਆ।
ਇਹ ਫੋਨਿਕਸ ਫਾਰਮ ਦੀ ਹੋਰ ਹੈ ਜੀ, ਕਾਫੀ ਕੁਆਂਟੀਟੀ 'ਚ ਪਿਆ ਆਪਣੇ ਕੋਲ।
ਹੂੰ, ਲਓ ਜੀ, ਆਹ ਦੇਖੋ ਜੀ,
ਇਹ ਇਹ ਗੋਲਡਨ ਥੂਜਾ ਹੈ ਜੀ।
ਇਹ ਇਹਨੂੰ ਇਹ ਸਾਨੂੰ ਕਿਤੇ ਛੋਟਾ ਹੁੰਦਾ ਕਹਿੰਦੇ ਵੇਖ ਜਾਣਾ ਸੀ, ਕਹਿਣਾ ਵਿੱਦਿਆ ਪੜ੍ਹਾਈ ਹੈ। ਭਾਜੀ ਸੀਰੀਅਸਲੀ ਕਿਤਾਬਾਂ ਦੇ ਵਿੱਚ ਵੀ ਰੱਖਦੇ ਆ ਆਪਣੀਆਂ ਕਾਪੀਆਂ ਦੇ ਵਿੱਚ।
ਹਾਂਜੀ ਹਾਂਜੀ।
ਇਹ ਇਹ ਕਿਹੜਾ ਦੱਸਿਆ ਤੁਸੀਂ? ਇਹ ਗੋਲਡਨ ਥੂਜ਼ਾ।
ਇਹ ਗੋਲਡਨ ਥੂਜਾ ਹੈ ਜੀ, ਉਸ ਜਿਹਦੀ ਤੁਸੀਂ ਗੱਲ ਕਰਦੇ ਹੋ ਉਸੇ ਦੀ ਇੰਪਰੂਵਡ ਵੈਰਾਈਟੀ ਹੈ ਜੀ।
ਅੱਛਾ ਅੱਛਾ ਜੀ, ਲਓ ਜੀ, ਇਹ ਚੈੱਕ ਕਰੋ।
ਇਹ ਥੋੜਾ ਗੋਲਡਨ ਕਲਰ ਤੇ ਆਂਦਾ ਜੀ ਦਾ ਕਲਰ, ਤੇ ਇਹ ਬੜੀ ਸੋਹਣੀ ਲੱਗਦੀ ਹੈ ਜੀ।
ਹਾਂਜੀ ਭਾਜੀ, ਜਦੋਂ ਵੀ ਤੁਹਾਡੀ ਨਰਸਰੀ ਚ ਆਉਂਦੇ ਆ ਨਾ, ਅਸੀਂ ਤਾਂ ਮਨ ਨੂੰ ਸ਼ਾਂਤੀ ਲੈ ਕੇ ਜਾਂਦੇ ਆ ਜੀ।
ਠੀਕ ਹੈ ਨਾ ਬੱਚੇ।
ਦੇਖਿਓ ਜੀ ਧਿਆਨ ਨਾਲ। ਚਲੋ ਹੁਣ ਉਧਰਲੇ ਪਾਸੇ ਜੇ ਵੇਖੀਏ ਨਾ ਭਾਜੀ ਨੇ, ਉਹ ਦੇਖੋ ਆਪਣੇ ਵਾਸਤੇ ਭਾਜੀ ਜਿਹੜੇ ਵੱਡੇ ਵੱਡੇ ਨੇ, ਇਹਨਾਂ ਨੂੰ ਕੀ ਕਹਿੰਦੇ ਨੇ ਨਾਮ ਜਿਹੜੇ ਉਹ ਆਪਣੇ ਰਸਤੇ ਤੇ ਲੱਗੇ ਹੋਏ ਨੇ?
ਉਹ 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 ਬੋਟਲ ਪਾਮ ਨੇ ਜੀ, ਬੋਟਲ ਪਾਮ।
ਅੱਛਾ, ਬੋਟਲ ਪਾਮ। ਇਹ ਕਿੰਨੇ ਚਿਰ ਚ ਵੱਡੇ ਵੱਡੇ ਹੋ ਜਾਂਦੇ ਨੇ?
ਇਹਨੂੰ ਗਰੋਥ ਹੋਣ ਨੂੰ ਟਾਈਮ ਲੱਗਦਾ ਜੀ।
ਅੱਛਾ, ਇਹ ਇਹ ਜਿਹਾ ਵੈਸੇ ਕਿਸੇ ਨੇ ਲੈਣੇ ਹੋਣ, ਇਹ ਵੀ ਅਵੇਲੇਬਲ ਨੇ ਆਪਣੇ ਕੋਲ?
ਇਹ ਹੈ ਨੇ ਜੀ, ਕਈ ਸਾਈਜ਼ਸ ਚ ਅਵੇਲੇਬਲ ਨੇ।
ਅੱਛਾ ਅੱਛਾ, ਇਹ ਵੀ ਜਿਹੜੇ ਵੱਡੇ ਵੱਡੇ ਲੱਗੇ ਨੇ ਨਾ, ਉਹ ਵੀ ਅਵੇਲੇਬਲ ਹੈਗੇ ਨੇ ਭਾਜੀ ਹੋਰਾਂ ਕੋਲ। ਤੇ ਲਓ ਜੀ,
ਇਹ ਇਸੇ ਦਾ ਹੀ ਥੋੜਾ ਵੱਡਾ ਸਾਈਜ਼, ਥੋੜਾ ਛੋਟਾ
ਆਹ ਵੱਡਾ ਸਾਈਜ਼ ਆ ਗਿਆ ਜੀ ਇਹਦਾ ਇੱਧਰ। ਤੇ ਸਾਈਜ਼ ਵਾਈਜ਼ ਪ੍ਰਾਈਸ ਆ ਜਿਹੜਾ ਉਹ ਅਪ ਡਾਊਨ ਹੁੰਦਾ ਰਹਿੰਦਾ ਹਨਾ ਭਾਜੀ?
ਜੀ।
ਲਓ ਜੀ, ਹੁਣ ਆਪਾਂ ਦੂਜੇ ਪਾਸੇ ਉਧਰ ਵੀ ਕੁਝ ਵੈਰਾਈਟੀ ਹੈਗੀ ਹੈ, ਦਿਖਾਓ ਜੀ, ਉਹ ਵੇਖਦੇ ਆ।
ਇਹਨਾਂ ਆ ਜਿਹੜੇ ਦੋਵੇਂ ਪਾਸੇ ਪਏ ਨੇ ਜੀ, ਇੱਕੋ ਵਾਰੀ ਦੱਸ ਦਿਓ ਇਹਨਾਂ ਬਾਰੇ ਵੀ ਆਹ ਕਿਹੜੀ ਕਿਹੜੀ ਵੈਰਾਈਟੀ ਹੈ।
ਇਹ ਇਹ ਫਾਈਕਸ ਦੀ ਵੈਰਾਈਟੀਜ਼ ਨੇ ਜੀ।
ਅੱਛਾ, ਫਾਈਕਸ। ਇੱਕ ਫਾਈਕਸ ਤੁਸੀਂ ਪਹਿਲਾਂ ਦਿਖਾਇਆ ਸੀਗਾ, ਸੇਮ ਉਹੀ ਹੈ ਕਿ ਇਹ ਇਹ ਓਕੇ ਜੀ।
ਇਹ ਉਸ ਦੀ ਡਿਫਰੈਂਟ ਵੈਰਾਈਟੀ ਹੈ ਫਾਈਕਸ, ਦਸ ਤਰ੍ਹਾਂ ਦੇ ਫਾਈਕਸ ਨੇ ਜੀ ਆਪਣੇ ਕੋਲ, ਡਿਫਰੈਂਟ ਵੈਰਾਈਟੀਜ਼ ਨੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਇਹ ਜਿੱਦਾਂ ਫਾਈਕਸ ਸਟਾਰ ਲਾਈਟ ਹੈ ਜੀ।
ਉਹ ਵੀ ਫਾਈਕਸ ਦੀ ਵੈਰਾਈਟੀ ਹੈ।
ਹਾਂਜੀ, ਇਹ ਵਾਈਟ ਕਲਰ ਦਾ ਫਾਈਕਸ ਹੈ ਜੀ।
ਲਓ ਵੀ ਆ ਵੀ ਫਾਈਕਸ ਹੈ, ਉਹ ਵੀ ਫਾਈਕਸ ਹੈ ਤੇ ਆ ਵੀ।
ਇਹ ਚਾਂਦਨੀ ਹੈ ਜੀ, ਵੈਰੀਗੇਟਿਡ ਚਾਂਦਨੀ, ਇਹ ਫਲਾਵਰਸ ਆਉਂਦੇ ਨੇ ਇਹਨੂੰ, ਪਰਮਾਨੈਂਟ ਚੀਜ਼ ਹੈ ਜੀ ਇਹ।
ਅੱਛਾ, ਵੈਰੀਗੇਟਡ ਚਾਂਦਨੀ, ਹਾਂਜੀ। ਓਕੇ ਜੀ, ਓਕੇ ਜੀ। ਅੱਛਾ ਭਾਈ, ਜਿਹੜੀਆਂ ਆਪਣੀਆਂ ਨਰਸਰੀਜ਼ ਨੇ ਦੂਜੀਆਂ, ਮਾੜਾ ਜਿਹਾ ਇੱਕ ਵਾਰੀ ਤੁਸੀਂ ਵੀ ਦੱਸ ਦਿਓ ਵੀ ਕਿੰਨੇ ਰੁਪਈਏ ਤੋਂ ਲੈ ਕੇ ਉੱਥੇ ਜਿਹੜੇ ਆ ਪਲਾਂਟਸ ਆਪਣੇ ਤੋਂ ਸਟਾਰਟ ਨੇ ਮਿਨੀਮਮ?
ਹਾਂਜੀ, ਪਨੀਰ ਪੌਦ ਤਾਂ ਜੀ ਜਿਵੇਂ ਚੀਜ਼ਾਂ ਦੀ ਪੰਜ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਪੌਦ, ਛੋਟੇ ਪਲਾਂਟ ਪੰਜ ਰੁਪਏ ਤੋਂ, ਬਾਕੀ ਉੱਪਰ ਤਾਂ ਕੋਈ ਕੀਮਤ ਹੀ ਨਹੀਂ ਜੀ, ਜਾਇਜ਼ ਜੀ।
ਅੱਛਾ, ਪੰਜ ਰੁਪਏ ਤੋਂ ਬੂਟਾ ਸ਼ੁਰੂ ਹੈ। ਹਾਂਜੀ ਹਾਂ, ਉਹ ਤਾਂ ਫਿਰ ਜਿਵੇਂ ਜਿਵੇਂ ਆਪਾਂ ਸਾਈਜ਼ ਆਈ ਗਿਆ, ਵੈਰਾਈਟੀ ਬਦਲੀ ਗਈ, ਫਿਰ ਉਹ ਤਾਂ ਉਹ ਹੀ ਨਹੀਂ।
ਹਾਂਜੀ ਹਾਂਜੀ।
ਅੱਛਾ, ਉਧਰ ਵੀ ਦਿਖਾ ਦਿਓ ਮਾੜਾ ਜਿਹਾ ਜੀ, ਦਿਖਾਇਓ ਮਾੜਾ ਜਿਹਾ, ਮਾਰ ਦਿਓ ਕੈਮਰਾ ਉਧਰ ਵੀ। ਆ ਆ ਆ ਕਿਹੜਾ ਕਿਹੜੇ ਨੇ ਜੀ? ਇਹ ਵੇਲ ਟਾਈਪ ਲੱਗਦਾ ਜੀ ਮੈਨੂੰ।
ਇਹ ਇਹ ਫਿਰ ਉਹੀ ਬੁਗਨਵਿਲੀ ਹੈ ਜੀ।
ਅੱਛਾ, ਬੋਗਨਵਿਲੀਆ ਦੇ ਇਹ ਵੱਡੇ ਹੋ ਗਏ ਜੀ ਜ਼ਿਆਦਾ।
ਇਹਨੂੰ ਇਹਨੂੰ ਫਲਾਰ ਆਉਣ ਦੀ ਤਿਆਰੀ ਹੈ ਜੀ, ਬਸ ਹੁਣ ਜਿਵੇਂ ਬਰਸਾਤ ਜ਼ਿਆਦਾ ਪਈ ਸੀ ਉਸ ਕਰਕੇ ਫਲਾਰ ਥੋੜਾ ਲੇਟ ਆ ਰਿਹਾ ਐਤਕੀ।
ਅੱਛਾ ਅੱਛਾ ਜੀ, ਇਹ ਇਹ ਵੀ ਇਫੈਕਟ ਕਰਦਾ ਇਹਨੂੰ ਹੈ ਜੀ।
ਹਾਂਜੀ, ਇਹਨੂੰ ਧੁੱਪ ਚਾਹੀਦੀ ਹੈ ਜ਼ਿਆਦਾ ਤੋਂ ਜ਼ਿਆਦਾ, ਜਿੰਨੀ ਧੁੱਪ ਆਊਗੀ ਉਨਾ ਫਲਾਰ ਆਏਗਾ ਜੀ।
ਅੱਛਾ ਅੱਛਾ ਜੀ, ਧੁੱਪੇ ਜ਼ਿਆਦਾ ਮਤਲਬ ਆਉਂਦੇ ਨੇ। ਇਹ ਚ ਭਾਜੀ ਅਲੱਗ-ਅਲੱਗ ਕਲਰ ਵੀ ਹੁੰਦੇ ਨੇ ਨਾ, ਔਰੇਂਜ ਕਲਰ ਵੀ ਆ ਗਿਆ ਹਨਾ ਇਹਦੇ ਚ, ਬੋਗਨਵਿਲੀਆ ਚ ਹੁੰਦਾ ਹੈ।
ਇਹ 'ਚ ਆਪਣੇ ਕੋਲ ਪੰਦਰਾਂ ਤੋਂ ਵੀਹ ਕਲਰ ਨੇ ਜੀ ਅਵੇਲੇਬਲ।
ਅੱਛਾ ਜੀ, ਲਓ ਜੀ, ਆਹ ਦੇਖੋ, ਆਹ ਉਹੀ ਆ ਗਈ ਜਿਹੜਾ ਸਿਲਵਰੀ ਤੁਸੀਂ ਪਹਿਲਾਂ ਦੱਸਿਆ ਸੀਗਾ ਹਨਾ ਜੀ, ਸੇਮ ਵੈਰਾਈਟੀ।
ਹਾਂਜੀ
ਇਹ ਭਾਜੀ ਮਤਲਬ ਕਹਿੰਦੇ ਆ ਕਿ ਇੱਥੇ ਸਾਡਾ ਜਿਹੜਾ ਮਟੀਰੀਅਲ ਆ ਉਹ ਬਲਕ ਚ ਅਸੀਂ ਤਿਆਰ ਕਰਦੇ ਆ, ਜਿਹੜਾ ਤੁਹਾਨੂੰ ਮਿਲੂਗਾ ਉਹ ਇੱਕ ਤਾਂ ਇੱਕੀ ਨੰਬਰ ਫਾਟਕ ਤੇ ਹੈਗੀ ਇਹਨਾਂ ਦੀ, ਦੁਖਨਿਵਾਰਨ ਗੁਰਦੁਆਰਾ ਦੁਖਨਿਵਾਰਨ ਸਾਹਿਬ ਕੋਲ ਜੀ, ਤੇ ਇਹਨਾਂ ਦੀ ਨਰਸਰੀ ਗ੍ਰੀਨ ਮਾਰਟ ਦੇ ਨਾਮ ਤੋਂ ਹਨਾ ਭਾਜੀ।
ਜੀ।
ਤੇ ਇੱਕ ਹੈਗੀ ਜੀ ਬਹਾਦਰਗੜ੍ਹ, ਬਹਾਦਰਗੜ੍ਹ ਹੈ ਜੀ ਇੱਕ ਗ੍ਰੀਨ ਮਾਰਟ ਦੇ ਨਾਮ ਤੋਂ ਉਹ ਵੀ, ਤੇ ਏਜੰਸੀ ਹੈ ਜੀ ਨਾਲ ਉਹਦੇ ਵਿੱਚ ਵੋਕਸਵੈਗਨ ਦੀ ਏਜੰਸੀ ਦੇ ਨਾਲ ਹੀ ਹੈ ਜੀ ਇਹਨਾਂ ਦੀ, ਚੰਡੀਗੜ੍ਹ ਰੋਡ ਤੇ ਪਟਿਆਲਾ ਜਦੋਂ ਚੰਡੀਗੜ੍ਹ ਜਾਈਏ ਜੀ ਉੱਥੇ ਹੈ ਜੀ।
ਹਾਂਜੀ, ਵੋਕਸਵੈਗਨ
ਜਦੋਂ ਆਪਾਂ ਪਟਿਆਲੇ ਤੋਂ ਚੰਡੀਗੜ੍ਹ ਜਾਂਦੇ ਆ ਤੇ ਰਾਈਟ ਹੈਂਡ ਸਾਈਡ ਤੇ ਆਉਂਦੀ ਹੈ ਜੀ, ਹਨਾ ਜੀ।
ਜੀ।
ਸੋ ਬੜਾ ਵਧੀਆ ਟਰੀਟ ਕਰਦੇ ਨੇ ਭਾਜੀ, ਤੇ ਆਪਾਂ ਪਰਸਨਲੀ ਜੇ ਤੁਹਾਨੂੰ ਸਹੀ ਸਹੀ ਦੱਸੀਏ ਤੇ ਆਪਾਂ ਇਹਨਾਂ ਕੋਲੋਂ ਹੀ ਪਲਾਂਟਸ ਲੈ ਕੇ ਜਾਂਦੇ ਆ। ਸੋ ਤੁਸੀਂ ਵੀ ਕੋਸ਼ਿਸ਼ ਕਰੋ ਜੇ ਚੰਗੀ ਚੀਜ਼ ਲੈਣੀ ਹੈ, ਜਿਹੜੇ ਸਾਡੇ ਏਰੀਏ ਦੇ ਜਾਂ ਇੱਥੋਂ ਤੱਕ ਪਹੁੰਚ ਕਰ ਸਕਦੇ ਨੇ, ਜਾਂ ਕਿਸੇ ਨੇ ਬਲਕ ਚ ਆਪਦੀਆਂ ਕੋਠੀਆਂ ਸਜਾਉਣੀਆਂ ਨੇ ਵਧੀਆ ਰੇਟ ਦੇ ਵਿੱਚ, ਵਧੀਆ ਕੁਆਲਿਟੀ ਦੇ ਵਿੱਚ, ਕਿਉਂਕਿ ਸਟੱਡੀ ਬੜੀ ਮੈਟਰ ਕਰਦੀ ਹੈ ਇਸ ਚੀਜ਼ ਦੇ ਵਿੱਚ, ਤੇ ਪਲਾਂਟਸ ਬਹੁਤ ਮਹਿੰਗੇ ਹੁੰਦੇ ਨੇ ਹਨਾ ਜੀ।
ਹਾਂਜੀ
ਜੇ ਆਪਾਂ ਇੱਕ ਲੈ ਹੀ ਗਏ, ਇੱਕ ਵਾਰੀ ਲੈ ਗਏ, ਉਹਦੀ ਆਪਾਂ ਨੂੰ ਕੇਅਰ ਦਾ ਨਹੀਂ ਪਤਾ, ਜਾਂ ਤੁਸੀਂ ਜਾਂ ਕਿਸੇ ਨੇ ਉਹਨੂੰ ਆਪਾਂ ਨੂੰ ਉਹਨਾਂ ਦੀ ਕੇਅਰ ਬਾਰੇ ਨਹੀਂ ਕੁਝ ਦੱਸਿਆ, ਤਾਂ ਉਹ ਆਪਣੇ ਪੈਸੇ ਲਾਏ ਫਜ਼ੂਲ ਜਾਂਦੇ ਨੇ।
ਬਿਲਕੁਲ ਜੀ।
ਸੋ ਇੱਥੇ ਆਓ, ਤੁਹਾਨੂੰ ਪ੍ਰੋਪਰ ਭਾਈ ਸਾਹਿਬ ਕੇਅਰ ਬਾਰੇ ਵੀ ਦੱਸਣਗੇ ਕਿਵੇਂ ਕੇਅਰ ਕਰਨੀ ਇਹਨਾਂ ਦੀ, ਕੀ ਇਹਨਾਂ ਨੂੰ ਕਿੰਨਾ ਪਾਣੀ ਪਾਉਣਾ, ਕਿਸ ਟਾਈਮ ਯੂਰੀਆ ਪੈਣਾ, ਖਾਦ ਪੈਣੀ, ਦੂਜਾ ਤੀਜਾ ਸਾਰਾ ਕੁਝ, ਸਪਰੇਅ ਸਪਰੂ ਬਾਰੇ ਸਭ ਕੁਝ ਦੱਸਣਗੇ, ਪੂਰੀ ਨੌਲੇਜ ਰੱਖਦੇ ਨੇ। ਸੋ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਵੀ ਮਿੱਤਰਾ ਦਿਖਾ ਦੇ ਇੱਕ ਵਾਰੀ ਸਾਰਾ ਓਵਰਵਿਊ।
ਇਹ ਸਾਰਾ ਕੁਝ ਨਾ ਜੀ ਉੱਧਰ ਜਾਣ ਵਾਸਤੇ ਹੀ ਹੈ।